ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਕੱਲ ਆਪਾਂ ਵੀਡੀਓ ਨਹੀਂ ਸੀ ਬਣਾਈ ਕਿਉਂਕਿ ਕੱਲ ਇਕਰਾ ਦੀ ਤਬੀਅਤ ਨਹੀਂ ਸੀ ਠੀਕ ਹੈ ਠੀਕ ਹੈ। ਅੱਜ ਫਿਰ ਇਹਦੇ ਵੀ ਟੈਸਟ ਵਗੈਰਾ ਸਾਰੇ ਕਰਵਾ ਕੇ ਲਿਆਂਦੇ ਨੇ, ਕੁਝ ਮੇਰੇ ਰਹਿ ਗਏ ਸੀਗੇ, ਮੈਂ ਵੀ ਕਰਵਾ ਲਏ ਨੇ ਟੈਸਟ ਵਗੈਰਾ। ਹੁਣ ਉਹਨਾਂ ਦੀ ਰਿਪੋਰਟ ਆਣੀ ਹੈ ਕੱਲ। ਮੈਨੂੰ ਤਾਂ ਪਤਾ ਹੈ ਕਿ ਮੇਰੇ ਟੈਸਟਾਂ 'ਚ ਕੀ ਹੈ, ਕਿਉਂਕਿ ਮੈਂ ਅੱਗੇ ਵੀ ਕਰਵਾਏ ਸੀਗੇ ਤੇ ਉਹਦੇ ਵਿੱਚ ਵੀ ਯੂਰਿਕ ਐਸਿਡ ਵੱਧ ਗਿਆ ਹੈ, ਕੈਸਟਰੋਲ ਵਗੈਰਾ ਵੱਧ ਗਿਆ ਹੈ, ਠੀਕ ਹੈ। ਬਟ ਹੁਣ ਇਹ ਵੇ ਕਿ ਇਕਰਾ ਛੇ ਪੰਜ ਪੈ ਗਈ ਹੈ ਕਿ ਮੈਨੂੰ ਕਹਿੰਦੀ ਸੀ ਅੱਲਾ ਕਰੇ ਮੇਰੇ ਟੈਸਟ ਠੀਕ ਆ ਜਾਣ। ਬਟ ਇਹ ਵੇ ਕਿ ਇਹਦਾ ਅਲਟਰਾਸਾਊਂਡ ਦੇ ਵਿੱਚ ਫੈਟੀ ਲੀਵਰ ਤੇ ਆ ਗਿਆ, ਫੈਟੀ ਲੀਵਰ ਆ ਗਿਆ ਨਾ, ਠੀਕ ਹੈ। Could you explain please what is the fatty liver?
Fatty liver ਇਹ ਹੈ ਕਿ ਇਹਦੇ ਨਾ ਜਿਗਰ ਦੇ, ਲਿਵਰ ਦੇ ਆਲੇ ਦੁਆਲੇ ਚਰਬੀ ਹੋ ਗਈ ਹੈ।
ਓਏ ਹੋਏ ਹੋਏ, ਘਿਓ ਘੱਟ ਖਾਇਆ ਕਰਨਾ।
ਮੈਨੂੰ ਲੱਗਦਾ ਮੈਨੂੰ ਪਰੌਂਠੇ ਬੰਦ ਕਰਨੇ ਪੈਣੇ।
ਤਰੀ ਵਾਲੇ ਜਿਹੜੇ ਪਰੌਠੇ ਬੰਦ ਕਰ ਤੇ ਮੇਰੇ ਤਰ੍ਹਾਂ ਖਾ ਸੁੱਕੀਆਂ ਰੋਟੀਆਂ, ਠੀਕ ਹੈ।
ਸੁੱਕੀਆਂ ਰੋਟੀਆਂ ਖਾਈਏ। ਤੁਸੀਂ ਅੱਗੇ ਪਤਾ ਤੁਸੀਂ ਦਿਲੋਂ ਦੁਆਵਾਂ ਕਰਨ ਦੇ ਸੀ ਕਿ ਇਹ ਮੇਰੇ ਸਾਹਮਣੇ ਪਰੌਂਠੇ ਖਾਂਦੇ ਨੇ ਤੇ ਮੈਂ ਜਿਹੜਾ ਵੈ
ਔਰ ਕਸਮੇ ਗੱਲ, ਮੈਨੂੰ ਨਾ ਡਾਕਟਰ ਨੇ ਪਰੌਠੇ ਵਗੈਰਾ, ਤਰੀ ਵਾਲੀਆਂ ਸ਼ੈਵਾਂ ਔਰ ਮਤਲਬ ਕਿ ਤਲੀਆਂ ਹੋਈਆਂ ਸ਼ੈਵਾਂ, ਮਤਲਬ ਕਿ ਓਇਲੀ ਸ਼ੈਵਾਂ ਜਿੰਨੀਆਂ ਵੀ ਨੇ ਨਾ, ਉਹ ਸਾਰੀਆਂ ਬੰਦ। ਗੋਸ਼ਤ ਬੰਦ ਕਰ ਦਿੱਤਾ ਹੈ, ਠੀਕ ਹੈ। ਚਾਵਲ ਬੰਦ ਕਰ ਦਿੱਤੇ ਨੇ, ਠੀਕ ਹੈ। ਮਤਲਬ ਕਾਫੀ ਚੀਜ਼ਾਂ ਜਿਹੜੀਆਂ ਨੇ ਨਾ, ਉਹ ਬੰਦ ਕੀਤੀਆਂ ਹੋਈਆਂ ਨੇ, ਠੀਕ ਹੈ। ਤੇ ਇਸ ਗੱਲੋਂ ਮੈਂ ਕਿਹਾ ਚਲੋ ਯਾਰ ਮੇਰੀਆਂ ਤੇ ਬੰਦ ਹੈ ਤੇ ਅੱਗੇ ਮੈਨੂੰ ਅੱਛਾ ਵੱਡਾ ਬੋਲ ਨਹੀਂ ਬੋਲਣਾ ਚਾਹੀਦਾ ਬੰਦੇ ਨੂੰ। ਪਿਛਲੇ ਦਿਨੋਂ ਮੈਨੂੰ ਕਹਿੰਦੀ, ਠੀਕ ਹੈ, ਫੈਜ਼ਾਨ ਤੇਰੇ ਨਾਲ ਨਾਲ ਅਸੀਂ ਵੀ ਕਹਿੰਦਾ ਟਿੰਡੀਆਂ ਖਾ ਰਹੇ ਹਾਂ, ਅਸੀਂ ਵੀ ਬਤਾਊਂ ਖਾ ਰਹੇ ਹਾਂ ਔਰ ਤੋਂ ਆਪਣਾ ਕੱਦੂ ਖਾ ਰਹੇ ਹਾਂ। ਸਾਨੂੰ ਸਾਨੂੰ ਕਹਿੰਦਾ
ਇੱਕ ਦੋ ਦਿਨ ਹੋਇਆ ਬੰਦਾ ਰੂਟੀਨ ਨਾਲ ਨਹੀਂ ਕੱਦੂ ਖਾ ਸਕਦਾ ਹੈ। ਅਸੀਂ ਹਫਤਾ ਹੋ ਚਲਾ।
ਹਫਤਾ ਹੋ ਗਿਆ, ਪੂਰਾ ਹਫਤਾ ਹੋ ਗਿਆ ਸਬਜ਼ੀਆਂ ਹੀ ਖਾ ਰਿਹਾ ਵਾਂ ਔਰ ਯਕੀਨ ਮੰਨੋ ਅੰਦਰ ਬੜਾ ਸਕੂਨ, ਬੜਾ ਸਕੂਨ ਹੋ ਰਿਹਾ, ਠੀਕ ਹੈ।
ਕੱਦੂ ਕੱਦੂ ਇੱਕ ਦਿਨ ਛੱਡ ਕੇ ਅਗਲੇ ਦਿਨ ਕੱਦੂ, ਇੱਕ ਦਿਨ ਛੱਡ ਕੇ ਅਗਲੇ ਦਿਨ ਕੱਦੂ, ਕੱਦੂ ਖਾ ਖਾ ਕੇ ਅਸੀਂ ਆਪ ਹਰੇ ਪੀਲੇ ਨੀਲੇ ਹੋ ਚੱਲੇ।
ਹਰੇ ਪੀਲੇ ਨੀਲੇ ਹੋ ਚੱਲੇ ਆ। ਇਹ ਮੈਂ ਕਹਿੰਦਾ ਤੂੰ ਵੇਖ ਯਾਦ, ਔਰ ਵਾਕਈ ਬਹੁਤ ਫਾਇਦੇਮੰਦ ਨੇ, ਠੀਕ ਹੈ।
ਹਮ।
ਬਾਕੀ ਸਾਰੇ ਭੈਣ ਭਰਾ ਦੁਆ ਕਰੋ ਕਿ ਆਪਣਾ ਟੈਸਟ ਵਗੈਰਾ ਸਾਰੇ ਠੀਕ ਆ ਜਾਣ, ਠੀਕ ਹੈ। ਰੱਬ ਸੋਹਣਾ ਇਹਨੂੰ ਸਿਹਤ ਦੇਵੇ। ਚਲੋ ਮੈਂ ਤੇ ਰੋਖੀ ਸੋਖੀ ਕੱਟ ਹੀ ਲਾਂਗਾ, ਠੀਕ ਹੈ, ਇਹਦੀ ਕੋਈ ਨਹੀਂ ਕੱਟੀ ਜਾਣੀ
ਅਹਾਂ।
ਹੈਂ, ਤੇ ਔਖੀ ਗੱਲ ਹੈ।
ਹਾਂ।
ਚਲੋ ਜੀ, ਅੱਜ ਆਪਾਂ ਦੇਖਦੇ ਹਾਂ ਕਾਮੇਡੀ ਬੁਆਏ ਦੀ ਵੀਡੀਓ। ਕਾਮੇਡੀ ਬੁਆਏ ਦੀ ਵੀਡੀਓ ਆ ਗਈ ਵੀਰੇ ਦੀ। ਵੀਰਾ ਵੀ ਕਹਿੰਦਾ ਹੈਗਾ ਕੱਲ ਦੀ ਮੈਂ ਵੀਡੀਓ ਪਾਤੀ ਹੈ ਤੇ ਇਹ ਪਤਾ ਨਹੀਂ ਸੁੱਤੇ ਪਏ ਨੇ, ਇਹਨਾਂ ਨੇ ਅਜੇ ਤੱਕ ਚੱਕੀ ਕਿਉਂ ਨਹੀਂ, ਠੀਕ ਹੈ।
ਹਮ।
ਆਪਾਂ ਅੱਜ ਚੱਕ ਲੈਂਦੇ ਹਾਂ। ਚਲੋ ਵੇਖੀ ਸ਼ੁਰੂ ਕਰੀਏ ਫਿਰ।
ਚਲੋ ਜੀ ਕਰੋ।
ਚਲੋ ਜੀ,
ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, Punjab 'ਚ ਬਹੁਤ ਹੀ ਜ਼ਿਆਦਾ ਮੁੱਦਾ ਚੱਲ ਰਿਹਾ ਵੀ ਬਾਹਰੋਂ ਆਏ ਕੈਨੇਡਾ ਤੋਂ ਇੱਕ ਮੁੰਡੇ ਨੇ Punjab ਦੀ ਕੁੜੀ ਨਾਲ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਗਲਤ ਵੀਡੀਓ ਬਣਾ ਕੇ ਤੇ ਉਹਦੀਆਂ ਵੀਡੀਓ ਤੇ ਚੈਟ ਕਰਤੀਆਂ ਵਾਇਰਲ, ਜੋ ਕਿ
ਹਾਂ ਆ ਉਪਲ ਫਾਰਮ ਵਾਲੇ ਦੀ ਗੱਲ ਕਰਨ ਦੇ ਆ।
ਹਾਂ, ਮੈਨੂੰ ਸਮਝ ਆ ਗਿਆ।
ਅੱਛਾ ਹੋਰ, ਅੱਛਾ ਤੁਹਾਨੂੰ ਇੱਕ ਥੋੜੀ ਜਿਹੀ ਹੋਰ ਇਨਫੋਰਮੇਸ਼ਨ ਦੇ ਦੇਵਾਂ। ਉਪਲ ਫਾਰਮ ਵਾਲੀ ਕੁੜੀ ਜਿਹੜੀ ਹੈ ਨਾ, ਕਾਨੂੰਨੀ ਕਾਰਵਾਈ ਨਹੀਂ ਸੀ ਕਰਨਾ ਚਾਹ ਰਹੀ, ਠੀਕ ਹੈ। ਕਿਉਂ? ਉਹ ਪਰਲਿਆਂ ਨੇ ਨਾ ਡਰਾ ਹੀ ਨਹੀਂ ਛੱਡੀ ਸੀਗੀ, ਠੀਕ ਹੈ। ਇਹ ਫਿਰ ਆਪਣਾ ਜਿਹੜੇ ਆਪਣਾ ਨਿਹੰਗ ਸਿੰਘ ਹਨ, ਇਹਨਾਂ ਨੇ ਭਾਈ ਅੰਮ੍ਰਿਤਪਾਲ ਨੇ ਕਿਹਾ, ਠੀਕ ਹੈ, ਅੰਮ੍ਰਿਤਪਾਲ ਮਹਿਰਾ ਜਿਹੜੇ ਸੀਗੇ ਉਹਨਾਂ ਨੇ ਕਿਹਾ, ਉਹਨਾਂ ਨੇ ਕਿਹਾ ਭੈਣੇ ਅਸੀਂ ਤੇਰੇ ਨਾਲ ਆ, ਠੀਕ ਹੈ।
ਨਿਹੰਗ ਸਿੰਘ ਸਾਰੇ ਇਕੱਠੇ ਹੋ ਗਏ ਸਨ। ਹਮ।
ਔਰ ਇਹ ਬਹੁਤ ਵੱਡੀ ਗੱਲ ਹੈ ਕਿ ਜਦੋਂ ਬੰਦੇ ਨੂੰ ਸਪੋਰਟ ਮਿਲ ਜਾਵੇ ਨਾ ਤੇ ਫਿਰ ਬੰਦਾ ਥੋੜ੍ਹਾ ਦਲੇਰ ਹੋ ਜਾਂਦਾ, ਫਿਰ ਤਾਂ ਕਰਕੇ ਉਹ ਹੁਣ ਕਾਰਵਾਈ ਕਰਨ ਦੇ ਉੱਤੇ ਮਸਲਨ ਕਿ ਆਪਣਾ ਕਾਰਵਾਈ ਕਰਨ ਲੱਗੇ ਨੇ।
ਦਲੇਰ ਹੋ ਜਾਂਦਾ।
ਨਹੀਂ ਤੇ ਪਰਲਿਆਂ ਦੇ ਕੋਲ ਜਿੰਨੀ ਕੁ ਮੱਡੀ ਹੈ ਨਾ, ਠੀਕ ਹੈ, ਪਰਲਿਆਂ ਨੇ ਦੱਬ ਲਿਆ ਸੀ ਇਹਨਾਂ ਨੂੰ, ਵੈਸੇ ਹੀ ਇਹ ਚੁੱਪ ਕਰਨ ਲੱਗੇ ਸੀਗੇ।
ਚਲੋ ਜੀ, ਦੇਖਦੇ ਹਾਂ ਆਪਾਂ ਪਹਿਲੇ ਕਿ ਵੀਰਾ ਕੀ ਕਹਿੰਦਾ।
ਹੁਣ ਆਪਦੇ ਇਨਸਾਫ ਲਈ ਵਿਚਾਰੀ ਸਰਕਾਰ ਤੋਂ ਮੰਗ ਕਰ ਰਹੀ ਆ, ਪ੍ਰਸ਼ਾਸਨ ਤੋਂ, ਪਰ ਕਿਸੇ ਨੇ ਉਹਦੀ ਸੁਣਵਾਈ ਨਹੀਂ ਕੀਤੀ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਅੱਗੇ ਆਉਣਾ ਪਿਆ, ਜਿਨ੍ਹਾਂ ਨੇ ਕੰਚਨ ਕੁਮਾਰੀ ਮਤਲਬ ਕਮਲ ਕੌਰ ਨੂੰ ਗਲਾ ਘੁੱਟ ਕੇ ਮਾਰਿਆ ਸੀ ਤੇ Punjab ਚੋਂ ਗੰਦ ਮਟਾਇਆ ਸੀ।
ਉਹ
ਤੇ ਇਹ ਕਹਾਣੀ ਦਾ ਅਸਲੀ ਸੱਚ ਕੀ ਆ, ਆਪਾਂ ਤੁਹਾਨੂੰ ਇਹ ਪੂਰੀ ਡਿਟੇਲ 'ਚ ਦੱਸਦੇ ਆ ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
ਹਾਂ
ਸਟਾਰਟ।
ਸਾਲੇ ਕਾਂ ਕਾਂ ਕਰਦੇ ਫਿਰਦੇ ਨੇ, ਨਾ ਕੁੱਤੇ ਤੇ ਨਾ ਸ਼ੇਰਾਂ ਚ। ਉਹ ਕਹਿੰਦੇ ਫਿਰਦੇ ਸਾਡੇ ਨਾਲ, ਨਾ ਤਿੰਨਾਂ ਚ ਨਾ ਤੇਰਾਂ ਚ।
ਤਾਂ ਇਹੀ ਉਹ ਹੋਣਹਾਰ ਕੁੜੀ ਆ ਜਿਸ ਨਾਲ ਧੋਖਾ ਹੋਇਆ ਤੇ ਇਹਦੀ ਮਾਂ ਦੀ ਹੋ ਗਈ ਸੀ ਕਾਫੀ ਟਾਈਮ ਪਹਿਲਾਂ ਡੈਥ, ਤੇ ਜਿਸ ਕਾਰਨ ਪਿਓ ਤੇ ਧੀ ਘਰ ਵਿੱਚ ਰਹਿੰਦੇ ਸੀ ਤੇ ਇਹ ਪਿਓ ਨਾਲ ਪੁੱਤਾਂ ਤਰ੍ਹਾਂ ਹੀ ਖੇਤੀਬਾੜੀ ਦਾ ਸਾਰਾ ਕੰਮ ਕਰਾਉਂਦੀ ਸੀ।
ਹੂੰ
ਤੇ ਜਿਹਨੇ ਇਹਦੇ ਨਾਲ ਧੋਖਾ ਕੀਤਾ ਉਹ ਮਹਾਨ ਹਸਤੀ ਨੂੰ ਵੀ ਦੇਖ ਲਓ,
ਲਓ ਜੀ, ਮਸ਼ਹੂਰੀ ਆ ਗਈ ਹੈ।
ਬਿਨਾਂ ਫੀਤਿਓਂ ਬੰਬ ਨਹੀਂ ਚੱਲਦੇ, ਲੱਖ ਕੋਸ਼ਿਸ਼ਾਂ ਕਰੀਏ ਜਿਸ ਨੂੰ ਕੋਈ ਫਰਕ।
ਆ ਵੇ ਸਾਰੇ ਨਾ ਸਾਰੇ ਉਹਦੇ ਮੈਸੇਜ ਵਗੈਰਾ ਜਿਹੜੇ ਨਾ ਮੁੰਡੇ ਨੇ ਲੀਕ ਕਰਵਾਏ ਨੇ।
ਦੇਖ ਲਓ। ਇਹ ਉਹ ਮਹਾਨ ਹਸਤੀ ਆ ਜਿਹਨੇ ਕੁੜੀ ਦੀਆਂ ਚੈਟਾਂ ਤੇ ਵੀਡੀਓ ਵਾਇਰਲ ਕੀਤੀਆਂ। ਇਹ ਕੰਜਰ ਨੇ ਤਾਂ Punjab ਦੇ ਸਾਰੇ ਮੁੰਡਿਆਂ ਦਾ ਨਾਮ ਹੀ ਬਦਨਾਮ ਕਰਤਾ। ਉਹ ਕੁੜੀਆਂ ਤਾਂ ਪਹਿਲਾਂ ਹੀ ਬਹੁਤ ਡਰਦੀਆਂ ਸੀ ਮੁੰਡਿਆਂ ਤੋਂ, ਇਹਦੀ ਆਹ ਘਟੀਆ ਕਰਤੂਤ ਕਰਕੇ ਹੁਣ ਤਾਂ ਜਿਹੜੀਆਂ ਮੇਰੇ ਨਾਲ ਇੱਕ ਦੋ ਚੈਟਾਂ ਕਰਦੀਆਂ ਸੀ ਉਹਨਾਂ ਨੇ ਵੀ ਮੈਨੂੰ ਬਲੌਕ ਕਰਤਾ।
ਕੰਜਰ, ਸਹੀ ਗੱਲ।
ਚਲੋ ਆਪਾਂ ਹੁਣ ਕੁੜੀ ਦੇ ਮੂੰਹੋਂ ਸੁਣਦੇ ਆਂ ਉਹਨੇ ਕੀ ਕਿਹਾ ਇਹਦੇ ਬਾਰੇ।
ਚੈਟਾਂ।
ਮੇਰੀ ਵੀ ਗਲਤੀ ਸੀ ਵੀ ਜੋ ਵੀ ਸਾਰਾ ਕੁਛ ਸੀ ਹੈ ਨਾ ਵਿਆਹ ਤੋਂ ਪਹਿਲਾਂ, ਪਰ ਮੈਨੂੰ ਇਹ ਸੀਗਾ ਵੀ ਇੱਕ ਟਰਸਟ ਕੀਤਾ ਮੈਂ ਉਹਦੇ 'ਤੇ ਵੀ ਚਲੋ ਵਿਆਹ ਉਹਨੇ ਹੀ ਹੋਣਾ ਹੈ ਨਾ, ਵੀ ਘਰੇ ਆਉਣੀ ਜਾਣੀ ਸਾਰਾ ਕੁਛ ਆ, ਬਟ ਮੈਨੂੰ ਨਹੀਂ ਸੀ ਪਤਾ ਵੀ ਉਹਨੇ ਆਹ ਕੁਛ ਕਰ ਦੇਣਾ। ਹੁਣ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਵੀ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਉਹ ਵੀ ਸੱਚ ਹੈ, ਜਿਹੜੀਆਂ ਵੀਡੀਓਜ਼ ਚੱਲ ਰਹੀਆਂ ਉਹ ਵੀ ਸੱਚ ਹੈ, ਉਹ ਫੇਕ ਨਹੀਂ ਹੈਗੀਆਂ, ਅਤੇ ਉਹ ਵੀਡੀਓਜ਼ ਮੇਰੀਆਂ ਪ੍ਰਭ ਦੇ ਨਾਲ ਆ, ਇਹ ਵੀ ਸੱਚ ਹੈ। Because ਹੁਣ ਮੇਰੇ 'ਤੇ ਇਹ ਐਲੀਗੇਸ਼ਨ ਆ ਵੀ ਉਹ ਵੀਡੀਓਜ਼ ਪ੍ਰਭ ਦੇ ਨਾਲ ਨਹੀਂ ਹੈਗੀਆਂ।
ਓਏ ਹੋਏ।
ਤੁਹਾਨੂੰ ਪਤਾ ਸੀ ਵੀਡੀਓਜ਼ ਉਹਦੇ ਕੋਲ ਤੁਹਾਡੀਆਂ?
ਆ ਤੁਸੀਂ ਕੁੜੀ ਦੀ ਤਾਂ ਸਾਰੀ ਗੱਲ ਸੁਣ ਲਈ ਆ, ਤੇ ਹੁਣ ਮੁੰਡੇ ਦਾ ਪਿਓ ਮੁੰਡੇ ਨੂੰ ਬਚਾਉਣ ਲਈ ਪੂਰੀਆਂ ਸਫਾਈਆਂ ਦਿੰਦਾ ਪਿਆ, ਕਹਿੰਦਾ ਉਹ ਜੋ ਵੀਡੀਓ ਵਾਇਰਲ ਹੋਈਆਂ ਉਸ ਤੋਂ ਮੇਰਾ ਮੁੰਡਾ ਨਹੀਂ ਕੋਈ ਹੋਰ ਆ। ਆ ਤੁਸੀਂ ਮੁੰਡੇ ਦੇ ਪਿਓ ਦੀ ਗੱਲ ਵੀ ਸੁਣ ਲਓ।
ਇਹਦੇ ਆ ਭਾਜੀ ਦੇਖੋ ਤੁਸੀਂ, ਜਿੱਦਣ ਇੰਡੀਆ ਆਇਆ ਸੀ ਨਾ, ਇਹਨੇ ਹੱਥ ਤੇ ਟੈਟੂ ਬਣਵਾਇਆ ਸੀ।
ਤੇ ਉਹਦੇ ਵਿੱਚ ਵੀਡੀਓ ਵਿੱਚ ਹੱਥ ਸ਼ੋ ਹੋ ਰਿਹਾ?
ਨਹੀਂ, ਹੱਥ ਤੇ ਕੋਈ ਟੈਟੂ ਨਹੀਂ ਹੈਗਾ, ਉਹ ਤੁਸੀਂ ਇਹਦੇ ਤੇ ਟੈਟੂ ਬਣਿਆ ਹੋਇਆ ਸਾਰੀ ਬਾਂਹ ਤੇ।
ਵੀਡੀਓ ਤੇ ਮੇਰੇ ਆਹ ਸਾਰੇ ਉੱਤੇ ਤੱਕ ਸਾਰੇ ਮੇਰੇ ਟੈਟੂ ਆ, ਸਾਰੀ ਫੁੱਲ ਬਾਂਹ ਕਵਰ ਆ।
ਅੱਛਾ, ਉਸ ਵੀਡੀਓ ਸ਼ੋ ਹੋ ਰਿਹਾ ਹੱਥ ਉਹਦਾ ਮੁੰਡੇ ਦੇ?
ਹਾਂਜੀ, ਹੋਰ ਉਹਦੀ ਬਾਂਹ ਸ਼ੋ ਹੋ ਰਹੀ ਆ,
ਹਾਂ, ਹੋ ਰਿਹਾ ਜੀ, ਹੋ ਰਿਹਾ।
ਅੱਛਾ।
ਹਾਂ, ਉਹ ਤੁਸੀਂ।
ਸਾਫ਼ ਪਤਾ ਲੱਗਦਾ।
ਆ ਮੁੰਡੇ ਦਾ ਪਿਓ ਤਾਂ ਮੈਨੂੰ ਸ਼ਕਲੋਂ ਹੀ ਚਲਾਕ ਜਿਹਾ ਲੱਗਦਾ, ਐਵੇਂ ਗੱਪ ਤੇ ਗੱਪ ਹੀ ਮਾਰੀ ਜਾਂਦਾ। ਉਹ ਯਾਰ ਜਿੰਨੇ ਚਲਾਕ ਇਹ ਹੈਗੇ ਆ ਦੋਨੋਂ ਪਿਓ ਪੁੱਤ, ਉਹ ਕੁੜੀ ਵਾਲਿਆਂ ਦੇ ਕਿੱਥੇ ਪੈਰ ਲੱਗਣ ਦੇਣੇ ਆ। ਆ ਕੁੜੀ ਨੂੰ ਵੀ ਹੁਣ ਵਿਚਾਰੀ ਨੂੰ ਪਤਾ ਵੀ ਪ੍ਰਸ਼ਾਸਨ ਨੇ ਤਾਂ ਮੇਰੀ ਸੁਣਨੀ ਨਹੀਂ, ਤੇ ਉਹਨੇ ਭਾਈ ਅੰਮ੍ਰਿਤਪਾਲ ਮਹਿਰੋਂ ਅੱਗੇ ਬੇਨਤੀ ਕੀਤੀ ਆ।
ਨਾ
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਮੈਨੂੰ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ, ਬਟ ਮੈਂ ਬਹੁਤ ਸੁਣਿਆ ਉਹਨਾਂ ਬਾਰੇ ਵੀ ਉਹ ਇਨਸਾਫ ਦਿਵਾਉਂਦੇ ਆ, ਹਮੇਸ਼ਾ ਸੱਚਾਈ ਦੇ ਨਾਲ ਖੜ੍ਹਦੇ ਆ। ਜੇ ਮੇਰੀ ਬੇਨਤੀ ਆ ਵੀ ਜੇ ਇਹ ਵੀਡੀਓ ਉਹਨਾਂ ਤੱਕ ਪਹੁੰਚ ਰਹੀ ਆ ਤਾਂ ਪਲੀਜ਼ ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਨੂੰ ਨਹੀਂ ਪਤਾ ਉਹ ਕਿੱਥੇ ਆ ਇਸ ਟਾਈਮ, ਕਿੱਦਾਂ ਆ, ਬਟ ਮੈਂ ਬਹੁਤ ਸੁਣਿਆ ਉਹਨਾਂ ਬਾਰੇ ਵੀ ਉਹ ਹਮੇਸ਼ਾ ਸੱਚਾਈ ਦੇ ਨਾਲ ਖੜ੍ਹਦੇ ਆ।
ਤਾਂ ਲੱਗਦਾ ਜੇ ਉਹ ਭਾਰਤ 'ਚ ਹੁੰਦੇ ਤਾਂ ਇਨਸਾਫ ਮਿਲ ਸਕਦਾ?
ਹਾਂਜੀ ਬਿਲਕੁਲ, because ਮੈਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ, ਮੇਰੀ ਨਹੀਂ ਸੁਣਵਾਈ ਹੋਈ, ਮੈਂ ਬਹੁਤ ਰੋਈ ਉੱਥੇ ਜਾ ਜਾ ਕੇ।
ਸਾਰੇ ਪ੍ਰੂਫ ਦਿੱਤੇ, ਦੋ ਪੈਨ ਡਰਾਈਵ ਸੀਗੀਆਂ ਪ੍ਰੂਫ ਦੀਆਂ, ਸਾਰਾ ਕੁਝ ਦਿੱਤਾ। ਤੇ ਉੱਤੋਂ ਮੇਰਾ ਹੀ ਫੋਨ ਚੈੱਕ ਕੀਤਾ ਗਿਆ ਵੀ ਹਾਂਜੀ ਤੁਹਾਡਾ ਫੋਨ ਚੈੱਕ ਕਰਨਾ, ਸਾਨੂੰ ਤੁਹਾਡੇ ਤੇ ਸ਼ੱਕ ਆ।
ਦੇਖ ਲਓ, ਜਦੋਂ ਕਮਲ ਕੌਰ ਮਾਰੀ ਸੀ ਉਦੋਂ ਲੋਕੀ ਬੜਾ ਮਾੜਾ ਚੰਗਾ ਬੋਲਦੇ ਸੀ ਭਾਈ ਅੰਮ੍ਰਿਤਪਾਲ ਬਾਰੇ। ਹੁਣ ਦੇਖ ਲਓ, ਔਖੇ ਵੇਲੇ Punjab ਦੀਆਂ ਧੀਆਂ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਯਾਦ ਕਰਦੀਆਂ ਤੇ ਭਾਈ ਅੰਮ੍ਰਿਤਪਾਲ ਮਹਿਰੋਂ ਵੀ ਪਿੱਛੇ ਹਟਣ ਵਾਲਿਆਂ ਚੋਂ ਨਹੀਂ।
ਹਾਂ,
ਪਤਾ ਨਹੀਂ ਹੁਣ ਵਿਚਾਰਾ ਕਿੱਥੇ ਬੈਠਾ, ਫੇਰ ਵੀ ਉਹਨੇ ਆਪਦੀ ਰਿਕਾਰਡਿੰਗ ਭੇਜ ਕੇ ਬਿਆਨ ਦਿੱਤਾ ਕੁੜੀ ਬਾਰੇ।
ਅਸੀਂ ਕਾਨੂੰਨ ਵਿਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ, ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਇੱਜ਼ਤ ਨੂੰ ਲੈ ਕੇ ਇਨਸਾਫ ਨੂੰ, ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਜ਼ਰੂਰ ਆਵਾਂਗੇ, ਮੈਂ ਆਵਾਂ ਜਾਂ ਸਾਡੇ ਬੰਦੇ ਆਉਣ ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਫੈਲਾਉਣ ਵਾਲੇ, ਇੱਥੇ ਵੀਡੀਓ ਵਾਇਰਲ ਕਰਨ ਵਾਲੇ ਹਥਿਆਰ ਤੁਹਾਡੇ ਹੱਥ 'ਚ ਆਉਣਗੇ ਤੇ ਅਸੀਂ Punjab ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਦੇ ਹੱਥੀਂ ਵੀ ਆਪਦੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੀਆਂ।
ਆਇਆ ਬੜੀ ਗੱਲ ਹੈ।
ਰੋਣਾ ਇਨਸਾਫ ਲੈਣਾ ਨਹੀਂ ਹੁੰਦਾ। ਤੁਸੀਂ ਜੇ ਤੁਹਾਡੀ ਇੱਜ਼ਤ ਲੁੱਟੀ ਹੈ ਤੇ ਕਾਇਮ ਹੋ ਜਾਓ। ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਵਾਇਆ, ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਓਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਬੇੜ ਦਿਆਂਗੇ।
ਸੁਣ ਲਿਆ, ਭਾਈ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਵੀ ਅਸੀਂ ਕੁੜੀ ਨੂੰ ਇਨਸਾਫ ਦਿਵਾਵਾਂਗੇ।
ਹੂੰ
ਵੀ ਔਖੇ ਵੇਲੇ ਹੁਣ Punjab ਦੀਆਂ ਧੀਆਂ ਨੂੰ ਜਦੋਂ ਕੋਈ ਰਾਸਤਾ ਨਹੀਂ ਮਿਲਦਾ ਤਾਂ ਇਹੋ ਜਿਹੇ ਸੂਰਮੇ ਯਾਦ ਆਉਂਦੇ ਆ। ਉਹ ਯਾਰ
ਹੂੰ
ਬਿਲਕੁਲ।
ਮੈਂ ਇੱਕ ਗੱਲ ਤੇ ਹੈਰਾਨ ਆ ਵੀ ਉਹ ਜਿਹੜੇ ਮੁੰਡੇ ਨੇ ਇਹ ਕਰਤੂਤ ਕੀਤੀ ਆ ਤੇ ਉਹ ਕੰਜਰ ਦੇ ਆਪਦੇ ਘਰੇ ਵੀ ਦੋ ਭੈਣਾਂ ਨੇ, ਦੇਖ ਲਓ।
ਹਾਂ,
ਫਿਗਰ ਨੂੰ ਕਹਿੰਦਾ ਤੇਰੀ ਛੜੇ ਵਾਂਗੂ ਝੂਲਦੀ ਏ, ਹਾਏ ਨੀ ਗਾਚੀ ਵਾਂਗੂ ਝੂਲਦੀ ਏ, ਨੀ ਤੇਰਾ ਕੋਈ ਮੁਕਾਬਲਾ ਨਹੀਂ, ਹਾਏ ਨੀ ਓਲਡ ਸਕੂਲ ਜਈਏ, ਨੀ ਬੋਤਲੇ ਅਸੂਲ ਦੀਏ, ਹਾਏ ਨੀ ਬੋਤਲੇ ਅਸੂਲ ਦੀਏ।
ਫਿਰ ਤੇ ਲੂਸੀ ਬੰਦਾ ਯਾਰ, ਪਰਲੇ ਦਰਜੇ ਦਾ ਗੰਦਾ ਬੰਦਾ, ਦੱਲਾ ਬੰਦਾ ਹੈ।
ਇਹ ਕੰਜਰ ਦੇ ਘਰੇ ਵੀ ਦੋ ਭੈਣਾਂ ਨੇ ਤੇ ਇਹਨੂੰ ਫੇਰ ਵੀ ਸ਼ਰਮ ਨਹੀਂ ਆਈ ਇਹੋ ਜਿਹੀ ਕਰਤੂਤ ਕਰਨ ਲੱਗੇ। ਯਾਰ ਬੰਦਾ ਪੁੱਛਣ ਵਾਲਾ ਹੋਵੇ, ਜੇ ਇਹੋ ਜਿਹਾ ਤੇਰੀ ਭੈਣ ਨਾਲ ਕੋਈ ਕਰਦੇ ਤਾਂ ਤੁਹਾਡੇ ਟੱਬਰ ਦਾ ਕੀ ਬਣੇ?
ਓਹੋ, ਸਹੀ ਗੱਲ ਹੈ, ਸਹੀ ਕਹਿ ਰਹੇ ਆ ਬਿਲਕੁਲ ਵੀਰੇ।
ਉਹ ਯਾਰ ਭਾਈ ਮਹਿਰੋਂ ਨੇ ਨਾ ਇਹਨਾਂ ਬਾਰੇ ਹੋਰ ਵੀ ਕੀ ਗੱਲਾਂ ਕੀਆਂ ਨੇ ਇਹਨਾਂ ਦੀ ਅਕਲ ਟਿਕਾਣੇ ਲਿਆਉਣ ਲਈ, ਆਹ ਸੁਣੋ।
ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਜਾਇਜ਼ ਸੰਬੰਧ ਬਣਾਉਣ ਸੰਬੰਧੀ, ਫਿਰ ਨਜਾਇਜ਼ ਸੰਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ, ਘਰੇ ਆ ਕੇ ਹਮਲਾ ਕਰਨ ਸੰਬੰਧੀ, ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ 'ਚ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸੰਬੰਧੀ ਜੋ ਇਹ ਧਾਰਾਵਾਂ ਬਣਦੀਆਂ ਨੇ, ਉਹ ਧਾਰਾਵਾਂ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਸੀਂ ਨਹੀਂ ਚਾਹੁੰਦੇ Punjab ਦੀਆਂ ਧੀਆਂ ਭੈਣਾਂ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ, ਸਰਕਾਰਾਂ ਤੇ ਯਕੀਨ ਨਾ ਕਰਨ। ਫਿਰ ਸਾਡੇ ਤੇ ਜਦੋਂ ਸਾਡਾ ਨਾਂ ਆਉਂਦਾ ਵਿੱਚ, ਫਿਰ ਅਸੀਂ ਤਾਂ ਕੁਛ ਨਾ ਕੁਛ ਵੇਖਾਂਗੇ, ਕਰਾਂਗੇ।
ਹੂੰ
ਫਿਰ ਅਸੀਂ ਤਾਂ ਤਿੰਨ ਸੌ ਦੋ 'ਚ ਹੀ ਪਾਵਾਂਗੇ ਹੁਣ, ਫਿਰ ਅਸੀਂ ਤਾਂ ਮਰੇ ਹੋਏ ਆ, ਖਤਮ ਹੋਏ ਹੋਏ ਆ। ਤੇ ਕੋਈ ਨਾ, ਜੇ ਤੁਸੀਂ ਸਾਨੂੰ ਇਸੇ ਦਲਦਲ 'ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਵਾਵਾਂਗੇ। ਐਦੋਂ ਪਹਿਲਾਂ ਸਾਡੇ ਵਾਲਾ ਇਨਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗੌਰਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ, ਉਹਨੂੰ ਫੜ ਕੇ ਤੇ ਇਹਨਾਂ ਦਾ ਆਹਮੋ ਸਾਹਮਣਾ ਕਰਾਇਆ ਜਾਵੇ। ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ, ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ। ਜਿਸ ਦਿਨ ਕੁੜੀ ਦੇ ਘਰੇ ਇੱਟਾਂ ਰੋੜੇ ਚੱਲੇ ਆ, ਮੁੰਡੇ ਦੀ ਗੱਡੀ ਆਈ ਆ, ਉਸ ਦਿਨ ਦੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੁੰਡੇ ਦੀ ਲੋਕੇਸ਼ਨ ਉੱਥੋਂ ਦੀ ਹੋਈ ਆ, ਉਸ ਗੱਡੀ ਦੇ ਰਾਹ ਦੇ ਸੀਸੀਟੀਵੀ ਕੈਮਰੇ ਚੈੱਕ ਕਰਾਏ ਜਾਣ, ਫੋਰਚੂਨਰ ਉਹੀ ਆਈ ਸੀਗੀ। ਤੇ ਪੁਲਿਸ ਨੂੰ, ਪੁਲਿਸ ਤੋਂ ਕੀ ਲੁਕਿਆ, ਪੁਲਿਸ ਨੂੰ ਸਾਰਾ ਕੁਛ ਹੀ ਪਤਾ ਹੁੰਦਾ।
ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ, ਇੱਕ ਬੱਚੀ ਨੂੰ, ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਐਵੇਂ ਕਿ ਇੱਜ਼ਤ ਆ ਜਿਹੜੇ Punjab ਦੇ, ਦੋਨੇ Punjab ਦੇ ਵਸਨੀਕ ਨੇ, ਚਾਹੇ ਉੱਧਰ ਹੋ ਜਾਓ ਚਾਹੇ ਉੱਧਰ ਹੋ ਜਾਓ, ਇੱਜ਼ਤ Punjab ਦੀ ਵੀ ਖਰਾਬ ਹੋ ਰਹੀ ਆ। Punjab 'ਚ ਇੱਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ, ਉਹਨੂੰ ਪਤਾ ਵਾ ਜੋ ਨਕੋਦਰ ਦੇ ਵਿੱਚ ਉਹ ਕਰ ਰਿਹਾ, ਜਿਹੜੀ ਜਿਹੜੀ ਬੱਚੀ ਨਾਲ ਕੀਤਾ ਉਹਨਾਂ ਦੇ ਵੀ ਸਾਡੇ ਤੱਕ ਸੁਨੇਹੇ ਪਹੁੰਚ ਗਏ ਆ, ਜਾਂ ਇੱਕ ਹੋਰ ਕੁੜੀ ਸੀਗੀ, ਆਪਾਂ ਕਿਉਂ ਕਿਸੇ ਬੱਚੀ ਦਾ ਨਾਂ ਲੈਣਾ, ਉਹਨਾਂ ਦਾ ਵੀ ਸੁਨੇਹਾ ਪਹੁੰਚਿਆ ਤੇ ਟਟਿਆ ਰਵੇ ਤਾਂ ਵਧੀਆ ਗੱਲ ਆ। ਬਾਕੀ ਕੋਈ ਨਾ, ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ਼ ਹੈ ਤੇ ਉਹਨੂੰ ਰੱਖਣਾ ਚਾਹੀਦਾ। ਤੇ ਦੇਖੋ ਅੱਗੇ ਕੀ ਹੁੰਦਾ। ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ, ਵੀ ਇਹੀ ਕਹਿਣਾ ਚਾਹੁੰਦਾ ਜੇ ਬੱਚੀ ਨੇ ਸਾਡਾ ਨਾਂ ਲਿਆ ਵਾ ਤੇ ਜਿਹੜੀ Punjab ਪੁਲਿਸ ਹੈਗੀ ਆ ਤੇ Punjab ਸਰਕਾਰ ਆ, ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਤੇ ਜਿਹੜੇ ਹੈਗੇ ਆ ਗਾਂਹ ਵਾਲੇ ਬੰਦੇ ਹੈਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਜਾਂ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫਿੱਟ ਕੀਤੀ ਜਾ ਸਕੇ ਵੀ ਜੇ ਕਿਸੇ ਨਾਲ ਬੱਚੇ ਨਾਲ ਇੱਦਾਂ ਹੁੰਦਾ ਤੇ ਉਹ ਗਾਂਹ ਭਈ ਇੱਦਾਂ ਹੋ ਸਕਦਾ, ਕਾਰਵਾਈ ਹੋ ਸਕਦੀ ਆ। ਜੇ ਇਹ ਥੋੜ੍ਹੇ ਕੁ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ ਗੱਲ ਦਾ ਵੀ ਪ੍ਰਭ ਸਲਾਖਾਂ ਪਿੱਛੇ ਨਹੀਂ ਜਾਂਦਾ ਜਾਂ ਪ੍ਰਭ ਇੰਡੀਆ ਛੱਡ ਜਾਂਦਾ, ਕਿਤੇ ਹੋਰ ਚਲਿਆ ਜਾਂਦਾ, ਤੇ ਇਹ ਅਣਗਹਿਲੀ ਗੌਰਮੈਂਟ ਦੀ ਤੇ Punjab ਪੁਲਿਸ ਦੀ ਹੋਊਗੀ।
ਸੁਣ ਕੇ ਹੁਣ ਪ੍ਰਸ਼ਾਸਨ ਨੇ ਵੀ ਕਾਰਵਾਈ ਕਰਨੀ ਸ਼ੁਰੂ ਕਰਤੀ। ਆਹ ਦੇਖੋ, ਪੁਲਿਸ ਪ੍ਰਸ਼ਾਸਨ ਨੇ ਹੁਣ ਲੋਕਾਂ ਨੂੰ ਵੀਡੀਓ ਡਿਲੀਟ ਕਰਨ ਲਈ ਕਿਹਾ।
ਜਿਸ ਜਿਸ ਨੇ ਵੀ ਕੋਈ ਇਸ ਨੂੰ ਅੱਗੇ ਸ਼ੇਅਰ ਕਰੇਗਾ ਜਾਂ ਜਿਸ ਦੇ ਮੋਬਾਈਲ ਦੇ ਵਿੱਚ ਵੀ ਇਹ ਵਾਲਾ ਕੰਟੈਂਟ ਪਾਇਆ ਗਿਆ, ਐਂਡ ਕਿਉਂਕਿ ਸਾਡੇ ਕੋਲ ਅੱਜ ਕੱਲ੍ਹ ਟੈਕਨੀਕਲ ਸਾਡੇ ਕੋਲ ਬਹੁਤ ਸਾਰੇ ਸੌਫਟਵੇਅਰ ਨੇ ਕਿ ਸਾਰਿਆਂ ਦਾ ਪਤਾ ਲੱਗ ਜਾਂਦਾ ਕਿ ਕਿੱਥੇ ਕਿੱਥੇ ਤੱਕ ਜਿਹੜੀ ਹੈਗੀ ਵੀਡੀਓ ਗਈ ਆ, ਤਾਂ ਜਿਸ ਦੇ ਕੋਲੇ ਵੀ ਜਿਸ ਨੇ ਅੱਗੇ ਸ਼ੇਅਰ ਕੀਤੀ ਹੋਊਗੀ ਉਹਦੇ ਖਿਲਾਫ ਵੀ ਐਕਸ਼ਨ ਹੋਣਾ, ਐਂਡ ਜੇ ਜ਼ਰੂਰਤ ਪਈ ਤਾਂ ਅਸੀਂ ਇੱਕ ਨਵਾਂ ਪਰਚਾ ਵੀ ਇਹਦੇ ਵਿੱਚ ਦਰਜ ਕਰਾਂਗੇ।
ਹੁਣ ਕਿਵੇਂ ਪ੍ਰਸ਼ਾਸਨ ਨੇ ਸਖਤੀ ਕੀਤੀ ਆ। ਉਹ ਯਾਰ ਹੁਣ ਵਕੀਲ ਨੇ ਵੀ ਕਿਹਾ ਵੀ ਮੁੰਡੇ ਨੇ ਜੋ ਕਰਤੂਤ ਕੀਤੀ ਆ, ਇਹ ਤੇ ਉਹਨੂੰ ਕੀ ਕੀ ਸਜ਼ਾ ਹੋ ਸਕਦੀ ਆ।
ਹੂੰ
ਹੁਣ ਜੋ ਵੀਡੀਓ 'ਚ ਅਸੀਂ ਸੁਣਿਆ, ਜਿਹਦੇ ਮੁਤਾਬਕ ਜੇ ਮੈਂ ਗੱਲਾਂ ਕਰਾਂ ਤੇ ਨਸ਼ੇ ਦੀ ਚੀਜ਼ ਦੇ ਕੇ ਪਹਿਲਾਂ ਕੋਲਡ ਡਰਿੰਕ 'ਚ ਨਸ਼ਾ ਮਿਲਾ ਕੇ ਪਿਲਾਉਣਾ, N D P S act ਵੀ ਲੱਗੂ, ਠੀਕ। ਫਿਰ ਅਸ਼ਲੀਲ ਵੀਡੀਓ ਬਣਾਉਣੀ, ਉਹ ਦੂਜੀ ਧਾਰਾ ਮੈਂ ਹੁਣੇ ਦੱਸਦਾ ਕਿਹੜੀ ਕਿਹੜੀ ਲੱਗਦੀ ਹੈ। ਫਿਰ ਉਹਨੂੰ ਵਾਇਰਲ ਕਰਨਾ, ਬਦਨਾਮ ਕਰਨਾ, ਬਲੈਕਮੇਲ ਕਰਨਾ, ਐਕਸਟੋਰਸ਼ਨ ਕਰਨਾ। ਮਤਲਬ ਮੋਟੀ ਜਿਹੀ ਗੱਲ ਜੇ ਦੱਸਦੇ ਹਾਂ ਤਾਂ ਉਮਰ ਕੈਦ ਕਿੰਨੂੰ ਕਿੰਨੂੰ ਇਹ ਵੀ ਦੱਸਦੇ ਹਾਂ ਆਪਾਂ ਹੁਣੇ ਗੱਲਾਂ ਦੇ ਵਿੱਚ ਵਿੱਚ। ਉਮਰ ਕੈਦ ਤੇ ਨਾਲ ਜੁਰਮਾਨਾ, ਪਲੱਸ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਦੱਸ ਦਿੰਦਾ, ਲੜਕੀ ਦੀ ਜਿਹੜੀ ਇਮੇਜ ਨੂੰ ਖਤਰਾ ਪਹੁੰਚਿਆ, ਜੇ ਲੜਕੀ ਉਹਦੇ ਤੇ ਪ੍ਰੋਪਰ ਐਕਸ਼ਨ ਲਵੇ ਤਾਂ ਸ਼ਾਇਦ ਉਹਦੀ ਬਚੀ ਜ਼ਿੰਦਗੀ ਦਾ ਸਾਰਾ ਖਰਚਾ ਉਸ ਪ੍ਰਭ, ਉਹਦੇ ਉਹਦੇ ਦੋਸਤ ਤੇ ਜਿਹਦੇ ਨਾਲ ਉਹਨੇ ਚੈਟਿੰਗ ਕੀਤੀ ਹੈ, ਤਿੰਨਾਂ ਨੂੰ ਜ਼ਿੰਦਗੀ ਭਰ ਦੇਣਾ ਪੈ ਜਾਏ।
ਹੂੰ ਓਹੋ
ਇਹ ਲਾਅ 'ਚ ਪ੍ਰੋਵੀਜ਼ਨ ਹੈ।
ਤੇ ਭਰਾਵੋ ਹੁਣ ਮੈਂ ਤੁਹਾਨੂੰ ਦੱਸ ਦਿਆਂ ਭਾਈ ਅੰਮ੍ਰਿਤਪਾਲ ਮਹਿਰੋਂ ਕੀ ਚੀਜ਼ ਆ। ਓਏ ਮੁੰਡੇ ਵਾਲਿਆਂ ਨੇ ਡਰਦਿਆਂ ਨੇ ਉਹ ਮਿੰਨਤਾਂ ਮੁੰਨਤਾਂ ਕਰਕੇ ਕੁੜੀ ਨਾਲ ਸਮਝੌਤਾ ਵੀ ਕਰ ਲਿਆ।
ਹੂੰ
ਆ ਕੁੜੀ ਦਾ ਅੱਜ ਹੀ ਬਿਆਨ ਆਇਆ ਆ, ਤੁਸੀਂ ਵੀਡੀਓ ਦੇਖੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਹੈ ਅਤੇ ਜੋ ਪਿੱਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ 'ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਅਤੇ ਉਹ ਗਲਤ ਫਹਿਮੀਆਂ ਸੀ ਅਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਅਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਅਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਅਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਅਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ, ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.
ਲਓ ਜੀ, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਤੁਸੀਂ ਵੇਖਿਆ ਹੈ ਕਿ ਭਾਈ ਅੰਮ੍ਰਿਤਪਾਲ ਮਹਿਰਾ ਦਾ ਕਿੰਨਾ ਸਮਝ ਲਓ ਕਿ ਦਬਦਬਾ ਹੈ, ਠੀਕ ਹੈ।
ਬਿਲਕੁਲ।
ਉਹ ਉਨੀ ਦੇਰ ਪੁਲਿਸ ਹਰਕਤ 'ਚ ਨਹੀਂ ਸੀ ਆ ਰਹੀ ਜਿੰਨੀ ਦੇਰ ਤੱਕ ਭਾਈ ਅੰਮ੍ਰਿਤਪਾਲ ਮਹਿਰਾ ਦਾ ਬਿਆਨ ਨਹੀਂ ਆਇਆ।
ਬਿਆਨ ਨਹੀਂ ਹੈ।
ਭਾਈ ਅੰਮ੍ਰਿਤ, ਅੱਛਾ ਫਿਰ ਕੈਸੀ ਗੱਲ ਹੈ ਯਾਰ, ਇੱਕ ਬਿਆਨ ਇਹ ਇੱਕ ਰਿਕਾਰਡਿੰਗ ਦੇ ਵਿੱਚ ਇਹ ਆਪਣਾ ਕੁੜੀ ਕਹਿ ਰਹੀ ਹੈ ਕਿ ਮੇਰੀ ਆਪਣਾ ਸੁਣਵਾਈ ਨਹੀਂ ਹੋ ਰਹੀ ਹੈ ਤੇ ਭਾਈ ਅੰਮ੍ਰਿਤਪਾਲ ਮਹਿਰਾ ਅਗਰ ਮੈਨੂੰ ਆਪਣਾ ਕਿਤੇ ਸੁਣਦੇ ਪਏ ਨੇ ਤੇ ਮੇਰੀ ਹੈਲਪ ਕਰਨ, ਮੇਰੀ ਸੁਣਵਾਈ ਕਰਵਾਉਣ। ਤੇ ਜੇ ਭਾਈ ਅੰਮ੍ਰਿਤਪਾਲ ਮਹਿਰਾ ਨੇ ਆਪਣਾ ਬਿਆਨ ਦਿੱਤਾ ਹੈ ਤੇ ਫਿਰ ਕਮ ਸੇ ਕਮ ਤੂੰ ਉਹਦੇ ਨਾਲ ਤੇ ਰਹਿ, ਫਿਰ ਫਿਰ ਉਹਦਾ ਬਿਆਨ।
ਉਹਨਾਂ ਦੇ ਨਾਲ ਉਹਨਾਂ ਦੇ ਨਾਲ ਹੀ ਨੇ, ਲੇਕਿਨ ਇਹ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਦੀ ਵਜ੍ਹਾ ਤੋਂ ਹੀ ਉਹਨਾਂ ਦੇ ਘਰ ਵਾਲਿਆਂ ਨੇ ਆ ਕੇ ਕੁੜੀ ਦੀ ਮਿੰਨਤ ਤਰਲਾ ਕੀਤਾ ਤੇ ਕੁੜੀ ਨੇ ਹੁਣ ਕਿਹਾ ਕਿ ਠੀਕ ਹੈ, ਮੈਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਸਕਦਾ।
ਹਾਂ
ਉਹਨਾਂ ਨੇ ਕਿਹਾ ਕਿ ਠੀਕ ਹੈ, ਅਸੀਂ ਤੁਹਾਡੀ ਸ਼ਾਦੀ ਕੰਟੀਨਿਊ ਕਰਵਾ ਦਿੰਦੇ ਹਾਂ।
ਕਰਾ ਮੇਰੀ।
ਤੇ ਇਹਦੇ 'ਚ ਹੱਲ ਇਹੀ ਸੀ ਕਿ ਕਿਉਂਕਿ ਵੇਖਿਆ ਜਾਏ ਕਿ ਅਗਰ ਕੁੜੀ ਦੀ ਇੱਜ਼ਤ ਤੇ ਵੀ ਫਰਕ ਪਿਆ, ਕਿਸੇ ਹੋਰ ਬੰਦੇ ਨੇ ਤੇ ਵਿਆਹ ਕਰਨਾ ਨਹੀਂ।
ਹਾਂ
ਇਹਦੇ ਨਾਲ ਬੈਸਟ ਹੱਲ ਇਹੀ ਸੀ ਕਿ ਦੋਵਾਂ ਦੀ ਆਪਸ 'ਚ ਸ਼ਾਦੀ ਹੋ ਜਾਏ ਤੇ ਦੋਵਾਂ ਜਿਹੜੇ ਨੇ ਅੱਛੇ ਤਰੀਕੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨ।
ਹਾਂ ਅੱਛਾ ਫਿਰ ਮੈਂ ਨਾ ਅੱਗੇ ਵੇਖੋ ਕੈਸੀ ਗੱਲ ਹੈ ਕਿ ਯਾਰ Punjab ਦੀ ਧੀਆਂ ਦੀ ਇੱਜ਼ਤ ਇੰਨੀ ਸਸਤੀ ਹੈ, ਠੀਕ ਹੈ, ਕਿ ਜਿਹੜਾ ਮਰਜ਼ੀ ਇਹਨੂੰ ਰੋਲ ਦੇਵੇ। ਮੈਂ ਇੱਥੇ ਮੈਂ ਇਹ ਨਹੀਂ ਸੀ ਚਾਹੁੰਦਾ ਕਿ ਇਹਨਾਂ ਦਾ ਪੈਚਅਪ ਹੋਵੇ। ਮੈਂ ਮੈਂ ਮੇਰੇ ਕੋਲ ਅਗਰ ਰਿਐਲਿਟੀ ਮੈਂ ਆਪਣੇ ਦਿਲ ਦੀ ਦੱਸਾਂ ਨਾ, ਤੇ ਮੈਂ ਨਹੀਂ ਸੀ ਚਾਹੁੰਦਾ ਕਿ ਇੱਥੇ ਪੈਚਅਪ ਹੋਵੇ। ਮੈਂ ਇਹ ਚਾਹੁੰਦਾ ਸੀਗਾ ਕਿ ਇਹ ਕੁੜੀ ਉਸ ਮੁੰਡੇ ਨੂੰ ਇਬਰਤ ਦਾ ਨਿਸ਼ਾਨ ਬਣਾਉਂਦੀ ਤਾਂ ਕਿ ਆਉਣ ਵਾਲੀਆਂ ਨਸਲਾਂ ਦੇ ਵਿੱਚ ਕਿਸੇ ਮੁੰਡੇ ਦੀ ਜੁਰਤ ਨਾ ਹੁੰਦੀ ਕਿ ਮੈਂ ਕਿਸੇ Punjab ਦੀ ਧੀ ਭੈਣ ਦੀ ਇੱਜ਼ਤ ਜਾਂ ਕੋਈ ਕਿੱਥੇ ਵੀ ਯਾਰ ਕੋਈ ਜਿੱਥੇ ਜਿੱਥੇ ਧੀਆਂ ਭੈਣਾਂ ਬੈਠੀਆਂ ਨੇ, ਕਿਤੇ ਕਿੱਥੇ ਦੀ ਵੀ ਧੀ ਭੈਣ ਦੀ ਇੱਜ਼ਤ ਦੇ ਨਾਲ ਮੈਂ ਖੇਡਾਂ ਨਾ, ਮੈਂ ਉਹਦੀਆਂ ਇਸ ਤਰ੍ਹਾਂ ਵੀਡੀਓ ਨਾ ਬਣਾਵਾਂ, ਠੀਕ ਹੈ।
ਬਿਲਕੁਲ।
ਕਹਿਣ ਦਾ ਮਤਲਬ ਹੁਣ ਦੇਖੋ, ਚਲੋ ਉਹਨੇ ਉੱਪਲ ਫਾਰਮ ਵਾਲੀ ਨੂੰ ਕਹਿਣ ਦਾ ਮਤਲਬ ਆਪਣੇ ਘਰ ਦੀ ਇੱਜ਼ਤ ਬਣਾਏਗਾ, ਠੀਕ ਹੈ, ਪਰ ਗੱਲ ਕਰਨ ਦਾ ਮਕਸਦ ਇੱਜ਼ਤ ਉਛਾਲੀ ਕਿੰਨੇ?
ਉਹਨਾਂ ਨੇ ਬਿਲਕੁਲ।
ਦੱਲੇ ਨੇ ਆਪ ਹੀ ਉਛਾਲੀ ਹੈ, ਠੀਕ ਹੈ। ਫਿਰ ਉਹ ਸੌ ਉਹ ਸੌ ਲਿੱਤਰ ਵੀ ਖਾਧਾ ਤੇ ਸੌ ਗੰਢਾ ਵੀ ਖਾਧਾ, ਠੀਕ ਹੈ।
ਉਹ ਤੇ ਹੁਣ ਮਜਬੂਰੀ ਮਾਰੇ ਉਹ ਕਰਨ ਲੱਗੇ ਨੇ ਨਾ। ਪਹਿਲੇ ਤੋਂ ਉਹਦਾ ਇਹ ਸੋਚ ਨਹੀਂ ਸੀ ਨਾ, ਪਹਿਲੇ ਤੋਂ ਇਹੀ ਸੀ ਕਿ ਉਹਨੇ ਕਿਹਾ ਸੀ ਕਿ ਠੀਕ ਹੈ, ਕੋਈ ਗੱਲ ਨਹੀਂ, ਜਿਵੇਂ ਚੱਲਦਾ ਚਲਾਈ ਜਾਵਾਂਗੇ।
ਹਾਂ
ਪਰ ਹੁਣ ਤੇ ਆ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਦੀ ਵਜ੍ਹਾ ਤੋਂ ਹੀ ਉਹਨਾਂ ਨੂੰ ਡੰਡਾ ਚੜਿਆ ਤੇ ਉਹ ਮੁੰਡੇ ਵਾਲਿਆਂ ਨੇ ਆ ਕੇ ਮੀਨਾ ਸਮਾਜਤ ਕੀਤੀ ਹੋਣੀ ਹੈ ਤੇ ਤਦੀ ਕੁੜੀ ਨੇ ਐਡਾ ਵੱਡਾ ਬਿਆਨ ਦਿੱਤਾ, ਨਹੀਂ ਤੇ ਕੁੜੀ ਨੇ ਤੇ ਨਹੀਂ ਸੀ ਬਿਆਨ ਦੇਣਾ।
ਹੂੰ ਹਾਂ ਬਿਲ
ਜੋ ਕੁਛ ਉਹਦੇ ਨਾਲ ਹੋ ਗਿਆ ਸੀ, ਉਹ ਕਦੀ ਵੀ ਇਹ ਬਿਆਨ ਨਹੀਂ ਦੇ ਸਕਦੀ ਹੈ।
ਆਪਾਂ ਇਸ ਤੋਂ ਪਹਿਲੇ ਆਪਾਂ ਇੱਕ ਵੀਡੀਓ ਵੇਖੀ ਸੀਗੀ, ਉਹਦੇ ਵਿੱਚ ਵੇਖ ਲਓ ਕਿ ਜੇ ਮਤਲਬ ਭਾਈ ਅੰਮ੍ਰਿਤਪਾਲ ਮਹਿਰੋਂ ਨਹੀਂ ਸੀ ਆਇਆ, ਪਰ ਇਹ ਸੀਗਾ ਕਿ ਉਹਨਾਂ ਦੀ ਟੀਮ ਦੇ ਸਾਰੇ ਬੰਦੇ ਆ ਗਏ ਸੀਗੇ।
ਹਾਂ। ਉਹਨਾਂ ਦੇ ਟੀਮ ਸੰਸਥਾ ਵਾਲੇ ਆਏ ਸਨ ਤੇ ਉਹ ਆ ਕੇ ਤੇ ਮਿਲ ਕੇ ਗਏ ਸਨ ਤੇ ਉਹਨਾਂ ਨੇ ਕਿਹਾ ਸੀ ਕਿ ਕੋਈ ਅਗਰ ਧੀ ਭੈਣ ਨੂੰ ਇਸ ਨੂੰ ਗੱਲ ਕਰੇਗਾ ਜਾਂ ਕੋਈ ਵੀ ਐਸੀ ਵੈਸੀ ਕੋਈ ਗੱਲ ਸੁਣ ਲਈ ਤਾਂ ਅਸੀਂ ਉਹਨੂੰ ਉੱਥੇ ਟੰਗਾਂਗੇ ਜਿੱਥੇ ਉਹਨਾਂ ਨੂੰ ਪਾਣੀ ਦਾ ਘੁੱਟ ਵੀ ਨਾ ਲੱਭੇ।
ਹੈਂ ਹਾਂ
ਲੇਕਿਨ ਇਹ ਗੱਲ ਵਧੀਆ ਸੀ ਕਿ ਉਹ ਇਸ ਧੀ ਦੇ ਨਾਲ ਖਲੋਤੇ ਨੇ।
ਹਾਂ ਯਾਰ ਇਹ ਬੜੀ ਵਾ।
ਬਾਕੀ ਮੇਰੇ ਹਿਸਾਬ ਨਾਲ ਕਿ ਉਹਨਾਂ ਨੇ ਠੀਕ ਕੀਤਾ, ਜੇ ਪੈਚਅਪ ਕਰ ਲਿਆ ਨਾ ਤੇ ਠੀਕ ਹੈ, ਮਤਲਬ ਉਹ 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 ਧੀ ਦਾ ਧਨ ਹੈ, ਉਹ ਉਹਨੇ ਅੱਗੇ ਜਾ ਕੇ ਕੋਈ ਘਰਾਣਾ ਵਸਾਉਣਾ ਵੈ ਤੇ ਇਹਦੇ ਨਾਲ ਬਿਹਤਰ ਇਹੀ ਹੈ ਕਿ ਜਿਹਨੇ ਜ਼ਲੀਲ ਕੀਤਾ ਉਹਨੇ ਇੱਜ਼- ਉਹੀ ਇੱਜ਼ਤ ਦੇਵੇ।
ਚਲੋ ਇਹ ਵੀ ਇੱਕ ਪੈਚਅਪ ਠੀਕ ਹੈ, ਬਿਲਕੁਲ। ਹਾਂ
ਠੀਕ ਹੈ, ਉਹਨੇ ਹੁਣ ਇੱਜ਼ਤ ਦੇਵੇ ਤੇ ਤਾਂ ਕਿ ਇਹਨਾਂ ਦਾ ਆਪਸ 'ਚ ਅੱਛਾ ਜਿਹਾ ਪੈਚਅਪ ਹੋ ਕੇ ਤੇ ਆਪਣੀ ਜ਼ਿੰਦਗੀ ਗੁਜ਼ਾਰਨ।
ਪਰ ਇਹ ਵੇ ਕਿ ਮੈਂ ਕਹਿੰਦਾ ਵਾਂ ਪ੍ਰਭ ਨੂੰ ਨਾ ਛਿੱਤਰ ਇੱਕ ਦਫਾ ਤੇ ਛਿੱਤਰਾਂ ਦੀ ਨਾ ਪੂਰੀ ਬਾਰਿਸ਼ ਹੋਣੀ ਚਾਹੀਦੀ ਸੀ ਇੱਥੇ, ਠੀਕ ਹੈ, ਕਿ ਤਾਂ ਕਿ ਮੈਂ ਨਾ ਬਸੇ ਚਲੋ ਜੋ ਵੀ ਹੋਇਆ ਚਲੋ ਬਿਹਤਰ ਹੋ ਗਿਆ, ਪਰ ਇਹ ਵੇ ਕਿ ਇੱਕ ਦਫਾ ਇਹਨੂੰ ਡਾਂਗ ਜਿਹੜੀ ਹੈ ਨਾ, ਠੀਕ ਹੈ, ਇਹਨੂੰ ਡਾਂਗ ਫਿਰਨੀ ਚਾਹੀਦੀ ਸੀ ਤੇ ਇਸ ਜ਼ਾਤ ਦੀ ਫਿਰਦੀ ਡਾਂਗ ਕਿ ਇਹਨੂੰ ਪਤਾ ਚੱਲਦਾ ਕਿ ਮੈਨੂੰ ਕਿਸੇ ਨੇ ਕੁੱਟਿਆ ਹੈ।
ਹਮ,
ਠੀਕ ਹੈ, ਇਹਦੀਆਂ ਸੱਤ ਨਸਲਾਂ ਵੀ ਇਸ ਪਾਸੇ ਨੂੰ ਟੁਰਨ ਲੱਗੇ ਨਾ ਸੋਚਦੀਆਂ ਕਿ ਨਹੀਂ ਬਈ ਇੱਧਰ ਨੂੰ ਨਹੀਂ, ਆਹ ਕੰਮ ਨਹੀਂ ਕਰਨਾ, ਨਹੀਂ ਨਹੀਂ ਤੇ ਨਿਹੰਗ ਬਹੁਤ ਡਾਂਗ ਫੇਰਦੇ ਨੇ।
ਬਿਲਕੁਲ।
ਠੀਕ ਹੈ, ਬਾਕੀ ਇਹ ਵੇ ਕਿ ਆਪਣਾ ਚਲੋ ਇਹ ਵੀ ਇੱਕ ਵਧੀਆ ਕੰਮ ਹੋ ਗਿਆ ਕਿ ਚਲੋ ਯਾਰ
ਵੀ ਸਾਰਾ ਮਾਮਲਾ ਹੱਲ ਹੋ ਗਿਆ।
ਉਹ ਕਹਿੰਦੇ ਨੇ ਕੁੱਕੜ ਨੇ ਖੇਡ ਆਈ ਤੇ ਆਪਣੇ ਸਿਰ 'ਚ ਪਾਈ।
ਉਹ ਫਿਰ ਅਕਲਮੰਦ ਲੋਕ ਉਹ ਨਹੀਂ ਨਾ ਹੁੰਦੇ ਹੈ।
ਠੀਕ ਹੈ,
ਇੱਥੇ ਤੇ ਅਕਲ ਤੇ ਅਕਲਮੰਦ ਤੇ ਬੇਵਕੂਫ ਜੇ।
ਹਾਂ, ਫਿਰ ਤੂੰ ਵਾਇਰਲ ਕਰਵਾ ਲਈਆਂ ਵੀਡੀਓ, ਤੂੰ ਬੇਸ਼ਰਮਾ, ਤੈਨੂੰ ਨਹੀਂ ਪਤਾ ਕਿ ਤੂੰ ਕਿੱਥੇ ਬੈਠਾ ਆਇਆ ਵੇਂ।
ਹੂੰ।
ਠੀਕ ਹੈ, ਤੈਨੂੰ ਇਹ ਸੀਗਾ ਕਿ ਮੈਂ ਬਾਹਰੋਂ ਆਇਆ ਵਾਂ, ਠੀਕ ਹੈ, ਮੈਂ ਜੋ ਮਰਜ਼ੀ ਕਰਾਂਗਾ, ਮੇਰੇ ਕੋਲ ਪੈਸਾ ਹੈ। ਠੀਕ ਹੈ ਪੁੱਤਰ, ਇੱਥੇ ਇੱਥੇ ਨਿਹੰਗਾਂ ਸਾਹਮਣੇ ਪੈਸਾ ਪੂਸਾ ਨਹੀਂ ਚੱਲਦਾ, ਨਿਹੰ- ਨਿਹੰਗਾਂ ਸਾਹਮਣੇ ਇਨਸਾਫ ਚੱਲਦਾ ਹੈ। ਜਿਹੜਾ ਬੰਦਾ ਸਿੱਧਾ ਆਏਗਾ ਉਹ ਨਿਹੰਗ ਉਹਦੇ ਨਾਲ ਹੋਣਗੇ, ਜਿਹੜਾ ਬੰਦਾ ਟੇਢਾ ਆਏਗਾ ਨਾ ਉਹਨੂੰ ਡਾਂਗਾ ਮਾਰ ਮਾਰ ਸਿੱਧਾ ਕਰ ਦੇਣਗੇ।
ਜਿਹੜਾ ਸਿੱਧਿਆ ਕਰ ਦੇਣ।
ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।